ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਫਿਰ ਨਿਕਲੇ ਸੀ ਸਾਈਕਲਿੰਗ ਵਾਸਤੇ। ਏਕਮ ਨੇ ਅਸਲ 'ਚ ਮੇਰਾ ਫੋਨ ਫੜਿਆ ਹੋਇਆ। ਏਕਮ ਦੀ ਜਿਹੜੀ ਫੈਟ ਬਾਈਕ ਸੀ, ਉਹ ਚੇਂਜ ਹੋ ਗਈ ਹੈ ਤੇ ਉਹ ਦੂਜੀ ਲੈ ਕੇ ਆਇਆ। ਮੇਰੇ ਕੋਲ ਆਪਣੀ ਵਿਟਵਿਨ ਦੀ ਸਾਈਕਲ ਹੈ। ਸੈਕਟਰ ਛੱਬੀ ਵਾਲੇ ਪਾਸੇ ਚੰਡੀਗੜ੍ਹ ਦਾ ਕਾਰਨਰ ਹੈ, ਬੜਾ ਵਧੀਆ ਇੱਥੇ ਮਾਹੌਲ ਹੈ, ਚਿੜੀਆਂ ਚਹਿਚਹਾਟ ਕਰ ਰਹੀਆਂ ਨੇ। ਤੇ ਰਸਤੇ 'ਚ ਆਉਂਦੇ ਆਉਂਦੇ ਏਕਮ ਦੀ ਫਰਮਾਇਸ਼ ਸੀ, ਕੋਈ ਆਪਣਾ ਲਿਖਿਆ ਹੋਇਆ ਰਸਤੇ 'ਚ ਸੁਣਾਇਓ, ਤੇ ਉਹ ਤੁਹਾਡੇ ਰੂਬਰੂ ਕਰਦੇ ਆ। ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਲਓ ਜੀ, ਸ਼ੁਰੂ ਕਰਦੇ ਹਾਂ। ਕਹਿੰਦਾ ਹੈ, ਆਹੋ ਹਾਂਜੀ ਹਾਂ ਹੀ ਹੁੰਦਾ ਹੈ। ਆਹੋ ਹਾਂਜੀ ਹਾਂ ਹੀ ਹੁੰਦਾ ਹੈ। ਕਾਗਾ ਕਾਗ ਜਿਵੇਂ ਕਾਂ ਹੀ ਹੁੰਦਾ ਹੈ। ਸੂਰਜ ਧੁੱਪ ਨਾਲ ਛਾਂ ਵੀ ਵੰਡਦਾ ਹੈ, ਰੁੱਖ ਦਾ ਤਾਂ ਉਂਝ ਨਾਂ ਹੀ ਹੁੰਦਾ ਹੈ। ਸ਼ਹਿਰ 'ਚ ਪਿੰਡ ਨੂੰ ਕੀ ਕੀ ਸੱਦਦੇ, ਸ਼ਹਿਰ 'ਚ ਪਿੰਡ ਨੂੰ ਕੀ ਕੀ ਸੱਦਦੇ, ਉਂਝ ਖੇੜਾ ਪਿੰਡ ਗਰਾਂ ਹੀ ਹੁੰਦਾ ਹੈ। ਆਹੋ ਹਾਂਜੀ ਹਾਂ ਹੀ ਹੁੰਦਾ ਹੈ। ਦੁਨੀਆ ਵਿੱਚ ਕਈ ਵੱਖ-ਵੱਖ ਨਾਂ ਨੇ, ਦੁਨੀਆ ਵਿੱਚ ਕਈ ਵੱਖ-ਵੱਖ ਨਾਂ ਨੇ, ਉਂਝ ਅੰਮੀ ਬੇਬੇ ਮਾਂ ਹੀ ਹੁੰਦਾ ਹੈ। ਆਹੋ ਹਾਂਜੀ ਹਾਂ ਹੀ ਹੁੰਦਾ ਹੈ। ਮਰਕਤ ਵਿੱਚ ਕਿਸੇ ਸੋਗ ਤੇ ਚਰਚਾ, ਜੇ ਜੇਕਰ ਉਂਝ ਜਾਂ ਹੀ ਹੁੰਦਾ ਹੈ। ਆਹੋ ਹਾਂਜੀ ਹਾਂ ਹੀ ਹੁੰਦਾ ਹੈ। ਮਹਿਲਾਂ ਤੇ ਕੁੱਲੀਆਂ ਵਿੱਚ ਬਸਣਾ, ਮਹਿਲਾਂ ਤੇ ਕੁੱਲੀਆਂ ਵਿੱਚ ਬਸਣਾ, ਜਗ੍ਹਾ ਜ਼ਮੀਨ ਤੇ ਥਾਂ ਹੀ ਹੁੰਦਾ ਹੈ। ਆਹੋ ਹਾਂਜੀ ਹਾਂ ਹੀ ਹੁੰਦਾ ਹੈ। ਆਖਰੀ ਅੰਤਰਾ ਜੀ, ਆਖਰੀ ਸ਼ੇਰ ਹੈ ਕਿ ਕਹਿੰਦਾ, ਹੱਕ ਕਿਸੇ ਦਾ ਮਾਰਨ ਲੱਗਿਆਂ, ਹੱਕ ਕਿਸੇ ਦਾ ਮਾਰਨ ਲੱਗਿਆਂ, ਜ਼ੁਲਮ ਪਾਪ ਗੁਨਾਹ ਹੀ ਹੁੰਦਾ ਹੈ। ਆਹੋ ਹਾਂਜੀ ਹਾਂ ਹੀ ਹੁੰਦਾ ਹੈ। ਕਾਗਾ ਕਾਗ ਜਿਵੇਂ ਕਾਂ ਹੀ ਹੁੰਦਾ ਹੈ। ਸੂਰਜ ਧੁੱਪ ਨਾਲ ਛਾਂ ਵੀ ਵੰਡਦਾ ਹੈ, ਰੁੱਖ ਦਾ ਤੇ ਉਂਝ ਨਾਂ ਹੀ ਹੁੰਦਾ ਹੈ। ਆਹੋ ਹਾਂਜੀ ਹਾਂ ਹੀ ਹੁੰਦਾ ਹੈ। ਇਹ ਸੋ ਇਹ ਸੀ ਜੀ, ਇਹ ਲਿਖਿਆ ਸੀ ਤੇ ਤੁਹਾਡੇ ਰੂਬਰੂ ਕੀਤਾ। ਕਮੈਂਟ ਸੈਕਸ਼ਨ 'ਚ ਦੱਸਿਓ ਕਿ ਕਿੱਦਾਂ ਦਾ ਲੱਗਿਆ, ਤੇ ਐਦਾਂ ਹੀ ਜਦੋਂ ਸਾਈਕਲਿੰਗ ਕਰਾਂਗੇ ਜਾਂ ਕਿਤੇ ਘੁੰਮਣ ਜਾਵਾਂਗੇ, ਲਿਖਾਂਗਾ ਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਫਿਲਹਾਲ ਤੇ ਹੁਣ ਸਾਈਕਲ ਚੱਕਾਂਗੇ ਤੇ ਸਾਈਕਲ ਲੈ ਕੇ ਫਿਰ ਅੱਗੇ ਵਧਾਂਗੇ ਅਗਲੇ ਸਫ਼ਰ ਤੇ। ਤੇ ਸੋ ਉਦੋਂ ਤੱਕ ਨਮਸਤੇ, ਸਤਿ ਸ੍ਰੀ ਅਕਾਲ, ਆਦਾਬ, ਬਾਏ ਬਾਏ।